Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, iftikhar thakur ਦੇ ਦਿੱਤੇ ਬਿਆਨ ਤੋਂ ਬਾਅਦ ਚੜ੍ਹਦੇ ਪੰਜਾਬ 'ਚ ਉਹਨਾਂ ਦਾ ਵਿਰੋਧ ਹੋਇਆ। ਬਹੁਤ ਸਾਰੇ ਅਦਾਕਾਰਾਂ ਨੇ ਉਹਨਾਂ ਦੀ ਇਸ ਗੱਲ ਦੀ ਨਿੰਦਾ ਵੀ ਕੀਤੀ। ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ ਪਹੁੰਚੇ babbu maan ਅਤੇ guggu gill ਨੇ ਉਹਨਾਂ ਦੀ ਇਸ ਗੱਲ ਨੂੰ ਗਲਤ ਦੱਸਿਆ। ਉਹ ਬਿਆਨ ਤੁਸੀਂ ਚੈਨਲ ਤੇ ਪਾਈਆਂ ਵੀਡੀਓਜ਼ 'ਚ ਦੇਖ ਸਕਦੇ ਹੋ। ਹੁਣ ਤੁਹਾਨੂੰ ਦੱਸ ਦਈਏ ਕਿ iftikhar thakur ਨੇ ਇਹਨਾਂ ਗੱਲਾਂ ਦਾ ਜਵਾਬ ਦਿੱਤਾ ਹੈ। babbu maan ਨੇ ਉਹਨਾਂ ਨੂੰ ਇੱਕ ਮੈਸੇਜ ਕੀਤਾ ਸੀ। ਕੀ ਸੀ ਉਹ ਮੈਸੇਜ ਤੇ ਉਸ ਦਾ ਕੀ ਜਵਾਬ ਦਿੱਤਾ iftikhar thakur ਨੇ, ਆਓ ਦੇਖਦੇ ਹਾਂ।
ਸਭ ਤੋਂ ਪਹਿਲਾਂ ਨਾ ਜੀ ਮੈਨੂੰ ਮੈਸੇਜ ਆਇਆ ਸੀ ਕਿਸੇ ਦੇ ਰਾਹੀਂ babbu maan ਸਾਹਿਬ ਦਾ।
babbu maan Singh ਸਾਹਿਬ, ਵਾਹ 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 ਵਾਹ।
babbu maan ਸਾਹਿਬ, ਸ- ਉਹਨਾਂ ਦੀ ਨਾ ਜੀ ਇੱਕ ਫਿਲਮ ਰਿਲੀਜ਼ ਹੋਣ ਵਾਲੀ ਹੈ ਮੇਰੇ ਖਿਆਲ ਸੋਲਾਂ ਮਈ ਨੂੰ।
ਹੁਣੇ? ਅੱਛਾ। ਅੱਛਾ।
ਠੀਕ ਹੈ ਜੀ, shaunky sardar.
ਅਰੇ ਆਹਾ ਆਹਾ।
ਉਹਦੇ ਵਿੱਚ ਪੰਜਾਬ ਦੀਆਂ ਦੋ ਬੜੀਆਂ ਹਸਤੀਆਂ ਹੈਗੀਆਂ। ਇੱਕ ਤੇ babbu maan ਸਾਹਿਬ ਆਪ, ਅੱਲਾਹ ਪਾਕ ਉਹਨਾਂ ਦੇ ਮਾਂ-ਬਾਪ ਨੂੰ ਸਲਾਮਤ ਰੱਖੇ, ਔਰ ਇੱਕ ਨੇ guggu gill ਸਾਹਿਬ।
ਆਪ ਨੇ, ਹਾਂਜੀ। ਆਮੀਨ। guggu gill, ਵੱਡਾ ਨਾਮ, ਵੱਡਾ ਨਾਮ।
ਉਹ ਸ਼ੇਰੇ ਬੱਬਰ ਸਰ।
ਵੱਡਾ ਨਾਮ, ਵੱਡਾ ਨਾਮ, ਜੀ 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 ਜੀ।
ਪੰਜਾਬ ਪੰਜਾਬ ਦੀ ਇੰਡਸਟਰੀ ਦੇ ਸ਼ੇਰੇ ਬੱਬਰ। babbu maan ਸਾਹਿਬ ਦਾ ਜਿਹੜਾ ਮੈਨੂੰ ਮੈਸੇਜ ਆਇਆ ਸੀ ਨਾ ਜੀ, ਉਹਨਾਂ ਨੇ ਮੈਨੂੰ ਬਹੁਤ ਡਾਂਟਿਆ।
ਹੂੰ ਹੂੰ ਇਹ ਜਦੋਂ ਤੁਹਾ- ਤੁਸੀਂ ਸਟੇਟਮੈਂਟ ਦਿੱਤੀ ਸੀ, ਉਹਦੇ ਫੌਰਨ ਬਾਅਦ ਸਭ ਤੋਂ ਪਹਿਲੀ ਕਾਲ ਕਿ ਮੈਸੇਜ ਆਇਆ?
ਜੀ ਸਰ,
ਮੈਂ ਵੌਇਸ ਮੈਸੇਜ ਆਇਆ?
ਮੈਸੇਜ ਆਇਆ ਸਰ, ਵਾਇਸ ਮੈਸੇਜ ਆਇਆ
ਉਹ ਤੁਹਾਡੀ ਖੈਰ, ਤੇ ਕਾਫੀ ਬੇਇੱਜ਼ਤੀ ਵਾਲਾ ਹੈਗਾ ਸੀ।
ਸਰ। ਉਹਨਾਂ ਨੇ ਮੈਨੂੰ ਨਾ ਜੀ ਇੰਜ ਡਾਂਟਿਆ ਜਿਵੇਂ ਸਭ ਤੋਂ ਛੋਟੇ ਪੁੱਤਰ ਨੂੰ ਨਹੀਂ ਡਾਂਟੀਦਾ।
ਆਏ ਹਾਏ, ਵਾਹ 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 ਵਾਹ।
ਉਹਦੇ ਚ ਮੁਹੱਬਤ ਲਾਡ ਨਾਲ ਮੈਨੂੰ ਉਹਨਾਂ ਨੇ, ਜੀ ਸਰ, ਜੀ ਸਰ, ਜੀ ਸਰ, ਮੈਨੂੰ ਉਹਨਾਂ ਤੇ babbu maan ਸਾਹਿਬ ਤੇ ਬੜਾ ਹੀ ਮਾਣ ਹੋਇਆ।
ਉਹਦੇ ਤੇ ਲਾਡ ਹੁੰਦਾ ਹੈ, ਹਾਂ, ਲਾਡ ਹੁੰਦਾ ਹੈ, ਅਪਨਾਈਅਤ ਹੁੰਦੀ ਹੈ। ਵਾਹ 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 ਵਾਹ। ਅਰੇ ਵਾਹ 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 ਵਾਹ।
ਮੈਂ ਉਹ ਮੈਸੇਜ ਗੱਡੀ ਦੇ ਵਿੱਚ ਲਾ ਕੇ ਨਾ ਜੀ ਕੋਈ ਦਸ ਤੋਂ ਪੰਦਰਾਂ ਵਾਰੀ ਸੁਣਿਆ
ਵਾਹ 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 ਵਾਹ।
ਔਰ ਮੈਂ ਉਹਨਾਂ ਦੇ ਮਾਂ-ਬਾਪ ਵਾਸਤੇ ਦੁਆਵਾਂ ਕਰਦਾ ਰਿਹਾ
ਅਰੇ ਵਾਹ ਵਾਹ ਵਾਹ।
ਕਿ ਕਿਸ ਪੰਜਾਬ ਦੀ ਸ਼ੇਰਨੀ ਦਾ ਦੁੱਧ ਪੀਤਾ ਉਹਨਾਂ ਨੇ।
ਆਹਾ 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 ਆਹਾ।
ਲੱਗ ਰਿਹਾ ਸੀ ਵੀ ਕਿਸੇ ਐਸੀ ਸੋਹਣੀ ਸੁਲੱਖੀ ਮਾਂ ਦਾ ਦੁੱਧ ਪੀਤਾ ਹੈ।